ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਬ੍ਰਾਂਚ ਬਰਨਾਲਾ ਤੋਂ। ਤੇ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਅਸੀਂ ਕਾਰ ਮੇਲੇ ਦੇ ਬਾਰੇ ਇਨਵਾਈਟ ਕਰਦੇ ਹਾਂ। ਤੇਰਾਂ ਜੁਲਾਈ ਜਿਹੜਾ ਸਾਡਾ ਹੈਗਾ ਕਾਰ ਮੇਲਾ ਅਮਰਗੜ੍ਹ ਵਿਖੇ। ਚਾਰ ਬ੍ਰਾਂਚਾਂ ਤੋਂ ਤੁਹਾਡੇ ਨਾਲ ਆਪਾਂ ਰੂਬਰੂ ਹੁੰਨੇ ਹੁੰਨੇ ਹਾਂ ਸਾਡੀਆਂ ਬਰਨਾਲਾ, ਸੰਗਰੂਰ, ਅ, ਅਮਰਗੜ੍ਹ ਤੇ ਪੋਹੀੜ। ਅਮਰਗੜ੍ਹ ਵਿਖੇ ਅਸੀਂ ਬਹੁਤ ਭਾਰੀ ਮੇਲਾ ਲਾਉਂਦੇ ਹੁੰਦੇ ਹਾਂ। ਬਹੁਤ ਵਧੀਆ ਰਿਸਪੌਂਸ ਤੁਸੀਂ ਦਿੰਦੇ ਹੋ। ਉੱਥੇ ਲਗਭਗ ਦੋ ਸੌ ਤੋਂ ਤਿੰਨ ਸੌ ਗੱਡੀ ਵੇਚਣ ਵਾਸਤੇ ਆਉਂਦੇ ਨੇ ਲੋਕ ਤੇ ਬਹੁਤ ਅ, ਭਰਾ ਸਾਡੇ ਡੀਲਰ ਤੇ ਕਸਟਮਰ ਜਿਹੜੇ ਟਰੈਕਟਰ ਗੱਡੀਆਂ ਲੈਣਾ ਚਾਹੁੰਦੇ ਨੇ ਸਹੀ ਰੇਂਜ ਦੇ ਵਿੱਚ ਔਰ ਸਰਟੀਫਾਈਡ ਰਿਪੋਰਟ ਨਾਲ, ਉਹ ਉੱਥੇ ਪਹੁੰਚਦੇ ਨੇ। ਤੁਸੀਂ ਵੀ ਉੱਥੇ ਜ਼ਰੂਰ ਪਹੁੰਚਿਆ ਕਰੋ। ਅਗਲੇ ਮਹੀਨੇ ਲੱਗ ਰਿਹਾ ਤੇਰਾਂ ਜੁਲਾਈ। ਸਟਾਕ ਅੱਜ ਸਾਡੇ ਬਰਨਾਲਾ ਬ੍ਰਾਂਚ ਬਹੁਤ ਸੋਹਣਾ ਆਇਆ ਹੋਇਆ ਹੈਗਾ। ਤੁਸੀਂ ਪਿੱਛੇ ਦੇਖ ਰਹੇ ਹੋ, ਬਹੁਤ ਸੋਹਣਾ, ਮਤਲਬ ਗੱਡੀਆਂ ਨੇ ਪੂਰੀਆਂ ਚੁਣਿੰਦਾ ਸਿਲੈਕਟਡ ਪੀਸ ਨੇ ਸਾਰੇ। ਤੇ ਵੀਡੀਓ ਨੂੰ ਬਹੁਤ ਧਿਆਨ ਨਾਲ ਦੇਖਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਾਂ ਤੁਹਾਨੂੰ ਹੋਰ ਵੀ ਵਧੀਆ ਵਧੀਆ ਸਟਾਕ, ਵਧੀਆ ਵਧੀਆ ਵੀਡੀਓ ਤੁਹਾਨੂੰ ਅਸੀਂ ਅ, ਇਸ ਚੈਨਲ ਦੇ ਰਾਹੀਂ ਤੁਹਾਨੂੰ ਦਿਖਾਉਂਦੇ ਰਹੀਏ। ਤੇ ਕਮੈਂਟ ਕਰਕੇ ਦੱਸਿਓ ਕਿਹੜੀ ਕਿਹੜੀ ਜਗ੍ਹਾ ਤੋਂ ਤੁਸੀਂ ਸਾਡੀ ਵੀਡੀਓ ਦੇਖ ਰਹੇ ਹੋ। ਸਭ ਤੋਂ ਪਹਿਲਾਂ ਤੁਹਾਨੂੰ ਅੱਜ ਦਾ ਸਟਾਕ ਦਿਖਾਉਂਦੇ ਹਾਂ। ਪਹਿਲੀ ਗੱਡੀ ਆ ਗਈ ਵਰਨਾ, ਦੋ ਹਜ਼ਾਰ ਨੌਂ ਮਾਡਲ ਹੈ ਇਹ, ਇੱਕ ਲੱਖ ਨੱਬੇ ਹਜ਼ਾਰ ਰੁਪਏ ਦੀ ਗੱਡੀ ਹੈ ਤੇ ਬਰਨਾਲਾ ਲੋਕਲ ਨੰਬਰ, ਅਲਾਏ ਵਧੀਆ ਪਏ ਨੇ ਤੇ ਹੈਗੀ ਟੌਪ ਮਾਡਲ ਐਸ ਐਕਸ ਮਾਡਲ ਦੇ ਵਿੱਚ ਹੈ। ਐਸ ਐਕਸ ਮਾਡਲ ਦੇ ਵਿੱਚ ਗੱਡੀ ਹੈ ਇਹ ਤੇ ਟੌਪ ਮਾਡਲ ਗੱਡੀ ਹੈ। ਇੱਕ ਲੱਖ ਨੱਬੇ ਹਜ਼ਾਰ ਰੁਪਏ ਦੀ ਤੁਹਾਨੂੰ ਇਹ ਅਸੀਂ ਮਤਲਬ ਦੇਵਾਂਗੇ। ਬਹੁਤ ਹੀ ਬਹੁਤ ਹੀ ਪਿਆਰੀ ਗੱਡੀ ਸਾਡੇ ਕੋਲ ਕਰੇਟਾ ਆਈ ਹੋਈ ਹੈ, ਦੋ ਹਜ਼ਾਰ ਅਠਾਰਾਂ ਮਾਡਲ, ਉੱਨੀ ਦੀ ਰਜਿਸਟਰਡ ਹੈ, ਮਤਲਬ ਉੱਨੀ ਹੀ ਮੰਨ ਕੇ ਚੱਲ ਪੋ ਇਹ, ਮਤਲਬ ਉੱਨੀ ਦੀ ਰਜਿਸਟਰਡ ਕਾਰ ਹੈ। ਪਹਿਲੇ ਨਾਂ ਗੱਡੀ ਹੈ, ਜਲੰਧਰ ਦਾ ਨੰਬਰ ਹੈ, ਨੰਬਰ ਵੀ ਬਹੁਤ ਵਧੀਆ ਤੇ ਐਸ ਐਕਸ ਆਪਸ਼ਨਲ ਮਾਡਲ ਦੇ ਵਿੱਚ ਗੱਡੀ ਹੈ। ਅੱਠ ਲੱਖ ਪਝੱਤਰ ਹਜ਼ਾਰ ਰੁਪਏ ਦੀ ਤੁਹਾਨੂੰ ਇਹ ਗੱਡੀ ਪੰਜਾਬ ਨੰਬਰ ਦੇਵਾਂਗੇ। ਇਹ ਆ ਗਈ ਜੀ ਦੋ ਹਜ਼ਾਰ ਦਸ ਮਾਡਲ, ਪੈਟਰੋਲ ਦੇ ਵਿੱਚ ਆਈ ਟਵੰਟੀ ਸਪੋਰਟਸ ਮਾਡਲ ਦੇ ਵਿੱਚ ਹੈ। ਇੱਕ ਲੱਖ ਪਚਾਸੀ ਹਜ਼ਾਰ ਰੁਪਏ ਦੀ ਤੁਹਾਨੂੰ ਇਹ ਗੱਡੀ ਅਸੀਂ ਪੰਜਾਬ ਨੰਬਰ ਦੇ ਦਾਂਗੇ। ਓਰੀਜਨਲ ਪੇਂਟ 'ਚ, ਮਾੜਾ ਮੋਟਾ ਕੋਈ ਇੱਕ ਦੋ ਪੀਸ ਪੇਂਟ ਹੋ ਸਕਦੇ ਨੇ। ਜ਼ਿਆਦਾ ਰਿਪੋਰਟ ਕਿਸੇ ਗੱਡੀ ਦੀ ਚਾਹੀਦੀ ਤਾਂ ਨੀਚੇ ਦਿੱਤੇ ਨੰਬਰਾਂ ਤੇ ਕਾਲ ਕਰ ਲਿਓ, ਪੂਰੀ ਰਿਪੋਰਟ ਤੁਹਾਨੂੰ ਸਰਟੀਫਾਈਡ ਮਿਲੂਗੀ, ਤੁਹਾਡੀ ਭਕਾਈ ਨਹੀਂ ਹੋਊ। ਦੂਰੋਂ ਆਉਣ ਲੱਗੇ ਬੰਦਾ ਡਰਦਾ ਵੀ ਯਾਰ ਭਕਾਈ ਨਾ ਕਰਾ ਦੇਣ ਕਿਤੇ, ਇਹ ਕੰਮ ਨਹੀਂ ਹੋਊਗਾ ਬਿਲਕੁਲ ਵੀ। ਬਹੁਤ ਹੀ ਪਿਆਰੀ ਗੱਡੀ ਸਾਡੇ ਕੋਲ ਦੋ ਹਜ਼ਾਰ ਅਠਾਰਾਂ ਮਾਡਲ, ਦੇਖੋ ਲੋਕਲ ਲੋਕਲ ਹੈਗਾ ਇਹ ਆਪਣਾ ਮਲੇਰਕੋਟਲੇ ਦਾ ਨੰਬਰ। ਸਪੋਰਟਸ ਮਾਡਲ ਦੇ ਵਿੱਚ ਗੱਡੀ ਹੈ, ਆਲ ਓਰੀਜਨਲ ਪੇਂਟ ਦੇ ਵਿੱਚ ਹੈ, ਕੋਈ ਪੀਸ ਪੇਂਟ ਨਹੀਂ, ਪਹਿਲੇ ਨਾਂ, ਸਾਰੀ ਓਰੀਜਨਲ ਕਾਰ ਹੈ। ਤੁਹਾਨੂੰ ਗੱਡੀ ਮਿਲੂਗੀ ਤਿੰਨ ਲੱਖ ਸੱਠ ਹਜ਼ਾਰ ਰੁਪਏ ਦੀ ਗੱਡੀ ਹੈ ਇਹ, ਅਠਾਰਾਂ ਮਾਡਲ ਡੀਜ਼ਲ ਦੇ ਵਿੱਚ। ਪੱਚੀ ਤੋਂ ਤੀਹ ਦੀ ਜੇ ਤੁਸੀਂ ਐਵਰੇਜ ਲੈਣਾ ਚਾਹੁੰਦੇ ਹੋ ਤਾਂ ਇਹ ਗੱਡੀ ਤੁਹਾਡੇ ਵਾਸਤੇ ਬਹੁਤ ਹੀ ਵਧੀਆ। ਫਿਗੋ ਆ ਗਈ ਜੀ, ਦੋ ਹਜ਼ਾਰ ਦਸ ਮਾਡਲ ਫਿਗੋ ਆ ਗਈ ਜੀ ਡੀਜ਼ਲ ਦੇ ਵਿੱਚ ਤੇ ਸਿਰਫ ਸਵਾ ਲੱਖ ਰੁਪਏ ਦੀ ਰੇਂਜ 'ਚ, ਮਤਲਬ ਛੋਟੇ ਜਿਹੇ ਬਜਟ ਦੇ ਵਿੱਚ ਤੁਹਾਨੂੰ ਡੀਜ਼ਲ ਗੱਡੀ ਜੇ ਚਾਹੀਦੀ ਆ ਤੁਹਾਨੂੰ ਦੇ ਦਿਆਂਗੇ। ਬਹੁਤ ਵਧੀਆ ਗੱਡੀ ਆ ਤੇ ਕੰਪਨੀ ਦਾ ਅਲਾਏ ਵੀਲ ਨੇ। ਸਪਾਰਕ ਗੱਡੀ ਆ, ਸਾਰੀ ਓਰੀਜਨਲ ਗੱਡੀ ਆ, ਇੱਕ ਲੱਖ ਸੱਠ ਹਜ਼ਾਰ ਰੁਪਏ ਦੀ, ਸਾਰੀ ਜੈਨੂਅਨ ਕਾਰ, ਮਤਲਬ ਓਰੀਜਨਲ ਤੀਹ ਪੈਂਤੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ, ਪਹਿਲੇ ਨਾਂ ਦੀ ਕਾਰ ਹੈ, ਲੁਧਿਆਣਾ ਨੰਬਰ ਹੈ, ਛੋਟੀ ਜਿਹੀ ਕਾਰ ਹੈ, ਦੇਖੋ ਜੇ ਤੁਸੀਂ ਲੈਣਾ ਚਾਹੁੰਦੇ ਹੋ। ਇਹ ਆ ਗਈ ਜੀ ਦੋ ਹਜ਼ਾਰ ਗਿਆਰਾਂ ਮਾਡਲ ਆਈ ਟੈਨ, ਇੱਕ ਲੱਖ ਪਝੱਤਰ ਹਜ਼ਾਰ ਰੁਪਏ ਦੀ ਗੱਡੀ ਹੈ ਇਹ। ਬਹੁਤ ਸੋਹਣੀ ਗੱਡੀ ਹੈ, ਕਾਪਾ ਇੰਜਨ ਦੇ ਵਿੱਚ ਹੈ ਇਹ ਬਹੁਤ ਸੋਹਣੀ ਆਊਟਲੁੱਕ ਦੇ ਵਿੱਚ ਹੈ। ਨੰਬਰ ਪੰਜਾਬ ਦਾ ਲੱਗ ਚੁੱਕਿਆ ਜੀ ਇਹਨੂੰ। ਸਤਾਰਾਂ ਮਾਡਲ ਹੈ ਨਾ, ਦੋ ਹਜ਼ਾਰ ਸਤਾਰਾਂ ਮਾਡਲ ਗੱਡੀ ਆ, ਨੰਬਰ ਪੰਜਾਬ ਦਾ ਇਹਨੂੰ ਲੱਗ ਚੁੱਕਿਆ ਹੈਗਾ ਤੇ V D I ਦੇ ਵਿੱਚ ਪੰਜ ਲੱਖ ਰੁਪਏ ਦੀ ਤੁਹਾਨੂੰ ਇਹ ਗੱਡੀ ਅਸੀਂ ਦੇ ਦਾਂਗੇ। ਦੋ ਹਜ਼ਾਰ ਉੱਨੀ ਮਾਡਲ V D I Swift, ਬਹੁਤ ਹੀ ਵਧੀਆ ਕਾਰ ਹੈ, ਪਹਿਲੇ ਨਾਂ ਦੀ ਗੱਡੀ ਹੈ, ਯੋਕੋਹਾਮਾ ਦੇ ਨਵੇਂ ਟਾਇਰ ਨੇ ਤੇ ਲੁਧਿਆਣਾ ਨੰਬਰ ਹੈ। ਜੇ ਭਰਾ ਸਾਡਾ ਕੋਈ ਲੁਧਿਆਣੇ ਡਿਸਟ੍ਰਿਕਟ ਤੋਂ ਦੇਖਦਾ, ਉਹਦੇ ਲਈ ਬਹੁਤ ਵਧੀਆ ਮੌਕਾ। ਉੱਨੀ ਮਾਡਲ, ਮਤਲਬ ਉੱਨੀ ਤੱਕ ਹੀ ਆਈ ਹੈ ਜੀ ਸਵਿਫਟ ਇਹ ਡੀਜ਼ਲ ਦੇ ਵਿੱਚ ਤੇ ਬਹੁਤ ਸੋਹਣੀ ਗੱਡੀ ਆ ਤੇ ਰੇਟ ਵੀ ਬਹੁਤ ਜਾਇਜ਼ ਆ। ਛੇ ਲੱਖ ਪੰਦਰਾਂ ਹਜ਼ਾਰ ਰੁਪਏ ਤੁਹਾਨੂੰ ਗੱਡੀ ਮਿਲ ਜੂਗੀ ਇਹ, ਔਰ ਮਤਲਬ ਪੱਚੀ ਤੋਂ ਤੀਹ ਦੀ ਐਵਰੇਜ ਲੋਕ ਇਹ ਮਾਡਲ ਤੋਂ ਲੈ ਰਹੇ ਨੇ। ਬਹੁਤ ਵਧੀਆ ਮਾਡਲ ਆਇਆ ਇਹਦੇ 'ਚ, ਸਵਿਫਟ ਦੇ ਵਿੱਚ ਬਹੁਤ ਸਮੂਥ ਚੱਲਦੀਆਂ ਨੇ ਗੱਡੀਆਂ। ਇਹ ਆ ਗਈ ਜੀ ਆਪਣਾ ਪੰਦਰਾਂ ਮਾਡਲ ਰਿਟਜ਼, ਓਰੀਜਨਲ ਪੇਂਟ 'ਚ ਗੱਡੀ ਆ। ਇੱਕ ਦੋ ਪੀਸ, ਮਤਲਬ ਇੱਕ ਦੋ ਪੀਸ ਪੇਂਟ ਮੰਨ ਕੇ ਚੱਲ ਪਿਓ, ਵੈਸੇ ਓਰੀਜਨਲ ਵਰਗੀ ਆ। ਪੀ ਬੀ ਤੇਈ ਨੰਬਰ ਦੀ ਗੱਡੀ ਆ, ਬਹੁਤ ਵਧੀਆ ਕਾਰ ਹੈ ਤੇ ਅਲਾਏ ਪਏ ਹੋਏ ਨੇ, ਟਾਇਰ ਨਵੇਂ ਨੇ। ਸਵਾ ਤਿੰਨ ਲੱਖ ਰੁਪਈਆ ਮਤਲਬ ਇਹਦੀ ਡਿਮਾਂਡ ਹੈਗੀ ਆ। ਬਹੁਤ ਪਿਆਰੀ ਗੱਡੀ ਪੋਲੋ, ਮਤਲਬ ਥੋੜ੍ਹੇ ਜਿਹੇ ਤਿੰਨ ਕਦੇ ਤਿੰਨ ਸਵਾ ਤਿੰਨ ਦੇ ਬਜਟ ਜੇ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਦੀ ਤੁਹਾਨੂੰ ਇਹ ਅਸੀਂ, ਜੇ ਬਾਕਸ ਵੈਗਨ ਦੀ ਤੁਸੀਂ ਪੋਲੋ ਪਸੰਦ ਕਰਦੇ ਹੋ, ਤੁਹਾਨੂੰ ਦੇ ਦਾਂਗੇ ਕੰਫਰਟ ਲਾਈਨ ਦੇ ਵਿੱਚ। ਅਲਾਏ ਪਏ ਹੋਏ ਨੇ, ਟਾਇਰ ਨਵੇਂ ਨੇ, ਬਹੁਤ ਵਧੀਆ ਕਾਰ ਹੈ। ਸਵਾ ਕੁ ਛੇ ਲੱਖ ਦੀ ਰੇਂਜ ਦੇ ਵਿੱਚ ਤੁਹਾਨੂੰ ਵੈਨਿਊ ਦੇਣ ਜਾ ਰਹੇ ਹਾਂ। ਬਹੁਤ ਵਧੀਆ ਕਾਰ ਹੈ, ਉੱਨੀ ਮਾਡਲ, ਐਸ ਮਾਡਲ ਦੇ ਵਿੱਚ ਹੈ ਤੇ ਨੰਬਰ ਦੇਖੋ ਤੁਸੀਂ, ਨੰਬਰ ਇਹ ਬਾਹਲਾ ਵਧੀਆ ਗੱਡੀ ਦਾ, ਚੁਤਾਲੀ ਚੁਤਾਲੀ ਨੰਬਰ, ਪਹਿਲੇ ਨਾਂ ਦੀ ਕਾਰ ਹੈ ਤੇ ਲੋਕਲ ਬਰਨਾਲੇ ਦੀ ਨੰਬਰ ਆ ਸਾਡੇ। ਤੇ ਇਹ ਗੱਡੀ ਵੀ ਤੁਸੀਂ ਸਾਡੇ ਕੋਲ ਲੈ ਕੇ ਜਾ ਸਕਦੇ ਹੋ, ਵਧੀਆ ਹਾਲਤ ਦੇ ਵਿੱਚ ਹੈ ਤੇ ਸਿਰਫ ਸਵਾ ਛੇ ਲੱਖ ਰੁਪਏ ਦੀ, ਮੰਨ ਲਓ ਲਗਭਗ ਸਾਢੇ ਪੰਜ ਪੌਣੇ ਛੇ ਦਾ ਇਹਦੇ ਲੋਨ ਵੀ ਕਰਾ ਦਾਂਗੇ। ਇਹ ਆ ਗਈ ਦੀ Z I Z D I model ਆ ਗਈ ਜੀ ਇਹ ਡਿਜ਼ਾਇਰ, ਪੁਸ਼ ਬਟਨ ਸਟਾਰਟ ਦੇ ਵਿੱਚ, Z D I plus ਤੇ ਗੱਡੀ ਬਹੁਤ ਸੋਹਣੀ ਆ, ਅੱਸੀ ਪਰਸੈਂਟ ਟਾਇਰ ਨੇ ਤੇ ਦੋ ਹਜ਼ਾਰ ਅਠਾਰਾਂ ਮਾਡਲ ਹੈ। ਇਹ ਰੇਂਜ ਹੈ ਛੇ ਲੱਖ ਪੰਦਰਾਂ ਹਜ਼ਾਰ ਰੁਪਏ ਜੀ। ਮਤਲਬ ਜੇ ਸਵਿਫਟ ਸਵਿਫਟ ਲੈਣੀ, ਸਵਿਫਟ ਲੈ ਜਾਓ, ਡਿਜ਼ਾਇਰ ਲੈਣੀ, ਡਿਜ਼ਾਇਰ ਲੈ ਜਾਓ, ਦੋਨੇ ਖੜੀਆਂ ਸਾਡੇ ਕੋਲ ਨਿਊ ਸ਼ੇਪ ਦੇ ਵਿੱਚ। ਇਹ ਜਿਹਾ ਸਟਾਕ ਜਾਣੀ ਮਿਲਦਾ ਨਹੀਂ ਹੈਗਾ। ਬਹੁਤ ਵਧੀਆ ਵਧੀਆ ਕਾਰਾਂ ਨੇ। ਇਹ ਜਿਹੜੀ ਹੈਗੀ ਆ ਤੁਹਾਡੇ ਸਾਹਮਣੇ ਖੜੀ ਆ X U V ਦੋ ਹਜ਼ਾਰ ਅਠਾਰਾਂ ਮਾਡਲ ਤੇ W five model ਦੇ ਵਿੱਚ ਹੈ, ਲੇਕਿਨ W eight ਵਾਲੇ ਫੀਚਰ ਹੀ ਨੇ ਸਾਰੇ, ਕਿਉਂਕਿ ਅਲਾਏ ਟਾਇਰ ਨਵੇਂ ਨੇ ਤੇ ਕੰਪਨੀ ਵਾਲੇ ਲਾਏ ਪਏ ਨੇ ਗੱਡੀ ਨੂੰ। ਮਤਲਬ ਰੋਬ ਸ਼ੋਬ ਗੱਡੀ ਦਾ ਹੈਗਾ ਪੂਰਾ ਵਧੀਆ। ਸੈਕਿੰਡ ਓਨਰ ਗੱਡੀ ਹੈ, ਦੋ ਹਜ਼ਾਰ ਅਠਾਰਾਂ ਮਾਡਲ ਹੈ। ਰੇਂਜ ਇੰਨੀ ਵੀ ਤੁਸੀਂ ਹੈਰਾਨ ਰਹਿ ਜਾਓਗੇ, ਛੇ ਲੱਖ ਅੱਸੀ ਹਜ਼ਾਰ ਰੁਪਏ ਤੁਹਾਨੂੰ ਅਸੀਂ ਅਠਾਰਾਂ ਮਾਡਲ ਗੱਡੀ ਦੇ ਦਾਂਗੇ, ਕਿਤੇ ਨਹੀਂ ਮਿਲ ਸਕਦੀ, ਚੈਲੰਜ। ਤੇ ਇਹ ਸੀ ਸਾਡਾ ਜੀ ਆਪਣਾ ਬਰਨਾਲਾ ਬ੍ਰਾਂਚ ਦਾ ਸਟਾਕ। ਇਸ ਤਰ੍ਹਾਂ ਦੀਆਂ ਬਹੁਤ ਵੀਡੀਓ ਸਾਡੀਆਂ ਚਾਰੇ ਬ੍ਰਾਂਚਾਂ ਚੋਂ ਪੈਂਦੀਆਂ ਨੇ, ਬਰਨਾਲਾ, ਸੰਗਰੂਰ, ਅਮਰਗੜ੍ਹ ਤੇ ਪੋਹੀੜ। ਸਾਰੀ ਗੱਡੀਆਂ ਦੇ ਲਗਭਗ ਤੁਹਾਨੂੰ ਕੱਲੀ ਵਰਨਾ ਛੱਡ ਕੇ ਹਰੇਕ ਗੱਡੀ ਦੇ ਉੱਪਰ ਤਾਂ ਲਗਭਗ ਪਚਾਸੀ ਨੱਬੇ ਪਰਸੈਂਟ ਤੱਕ, ਸੌ ਪਰਸੈਂਟ ਤੱਕ ਵੀ ਲੋਨ ਦੀ ਫੈਸਿਲਿਟੀ ਹੈਗੀ ਆ ਤੇ ਤੁਸੀਂ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ। ਬਾਕੀ ਰਹਿ ਜਾਂਦੀ ਆ ਡੀਲ, ਡੀਲ ਸਾਡੀ ਹੈਗੀ ਆ ਇੱਕ ਨੰਬਰ। ਮਤਲਬ ਕੋਈ ਬੰਦਾ ਸਾਡਾ ਕਿਸੇ ਵੀ ਬ੍ਰਾਂਚ ਦਾ ਤੁਸੀਂ ਜਾਓਗੇ, ਤੁਹਾਨੂੰ ਐਂ ਲੱਗੂ ਇਹ ਵੀ ਸਾਡਾ ਫੈਮਿਲੀ ਮੈਂਬਰ ਹੀ ਹੈ। ਬਹੁਤ ਵਧੀਆ ਡੀਲ ਕਰਦੇ ਨੇ ਸਾਰੇ। ਤੇਰਾਂ ਜੁਲਾਈ ਕਾਰ ਮੇਲਾ ਯਾਦ ਰੱਖਿਓ, ਜਿਉਂਦੇ ਵਸਦੇ ਰਹੋ। ਮਿਲਦੇ ਆ ਜੀ ਫਿਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।